ਦੀ ਜਿਹੜੀ ਇਹ ਮੁਹਿੰਮ ਹੈ ਇਹਨੂੰ ਅੱਗੇ ਤੋਰਨਗੇ ਬਹੁਤ ਹੀ ਸਤਕਾਰਯੋਗ ਸਿੱਖਿਆ ਵਿਭਾਗ ਦੇ ਸਾਰੇ ਹੀ ਉੱਚ ਅਧਿਕਾਰੀ ਸਹਿਬਾਨ ਜ਼ਿਲ੍ਹੇ ਦੇ ਅਧਿਕਾਰੀ ਸਹਿਬਾਨ ਸਾਡੇ ਬਹੁਤ ਹੀ ਹੁਨਹਾਰ ਐਮਐਲਏ ਮੋਹਾਲੀ ਦੇ ਸੁਪੁੱਤਰ ਸਰਬਜੀਤ ਸਿੰਘ ਜੀ ਜੋ ਐਮਸੀਵੀ ਹਨ ਸਾਡੇ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਚੇਅਰਮੈਨ ਮੈਡਮ ਪ੍ਰਭਜੋਤ ਕੌਰ ਜੀ ਤੇ ਪਿਆਰੇ ਪਿਆਰੇ ਬੱਚੇ ਤੇ ਸਕੂਲ ਦਾ ਸਾਰਾ ਸਟਾਫ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਸਕੂਲ ਦੇ ਵਿੱਚ ਅੱਜ ਤੀਜੀ ਵਾਰੀ ਆ ਰਿਹਾ ਹਾਂ ਤੇ 3 ਸਾਲ ਦਾ ਸਫ਼ਰ ਪੂਰਾ ਹੋਇਆ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੁਸੀਂ ਸਭ ਅਤੇ ਆਪਕੋ ਤੁਸੀਂ ਇਸ ਮਹਿਕਮੇ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋ ਕਿਸੇ ਦੀ 20 ਸਾਲ ਦੀ ਸਰਵਿਸ ਹੋ ਗਈ ਕਿਸੇ ਦੀ 25 ਸਾਲ ਦੀ ਸਰਵਿਸ ਹੋ ਗਈ ਮੇਰੇ ਲਈ ਇਸ ਤੋਂ ਵੱਧ ਖੁਸ਼ਕਿਸਮਤੀ ਨਹੀਂ ਹੋ ਸਕਦੀ ਸੀ ਮੈਨੂੰ ਸਿੱਖਿਆ ਵਰਗਾ ਵਿਭਾਗ ਮਿਲਿਆ ਅੱਜ 3 ਸਾਲਾਂ ਬਾਅਦ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਸ਼ਾਨਦਾਰ ਹੋ ਗਏ ਚਮਕਦਾਰ ਹੋ ਗਏ ਪਰ ਹਾਂ 3 ਸਾਲਾਂ ਦੇ ਵਿੱਚ ਮੈਂ ਇਹ ਜ਼ਰੂਰ ਕਹਿ ਸਕਦਾ ਹਾਂ ਕਿ ਅੱਜ ਸੱਡੇ 98% ਸਰਕਾਰੀ ਸਕੂਲਾਂ ਦੇ ਵਿੱਚ ਸ਼ਾਨਦਾਰ ਚਮਕਦੀਆਂ ਚਾਰ ਦੁਆਰਾਂ ਨੇ ਜੋ ਅੱਜ ਤੱਕ ਪਹਿਲਾਂ ਨਹੀਂ ਸੀ ਸਕੂਲਾਂ ਦੇ ਵਿੱਚ ਬਾਉਂਡਰੀ ਵਾਲਸ ਤੱਕ ਨਹੀਂ ਸੀ ਅਧਿਆਪਕ ਪੜ੍ਹਾਣਗੇ ਕਿਵੇਂ ਅੱਜ ਪੰਜਾਬ ਦੇ 100% ਸਕੂਲਾਂ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਲਈ ਸਾਫ਼ ਸੁਥਰੇ ਟਾਇਲਟਸ ਨੇ ਅੱਜ ਪੰਜਾਬ ਦੇ ਵਿੱਚ 28 ਲੱਖ ਬੱਚੇ ਪੜ੍ਹਦੇ ਨੇ ਤੇ ਮੈਂ ਇੱਕ ਗਾਰੰਟੀ ਨਾਲ ਕਹਿ ਸਕਦਾ 28 ਲੱਖ ਬੱਚਿਆਂ ਵਿੱਚੋਂ ਇੱਕ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ 3 ਸਾਲ ਪਹਿਲਾਂ ਜਦੋਂ ਇਹ ਸਫ਼ਰ ਸ਼ੁਰੂ ਕੀਤਾ ਸੀ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ ਜ਼ਮੀਨ ਤੇ ਬੈਠਦੇ ਸੀ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ 19600 ਸਕੂਲਾਂ ਦੇ ਵਿੱਚੋਂ 17000 ਸਕੂਲ ਵਾਈਫਾਈ ਹਾਈ ਸਪੀਡ ਇੰਟਰਨੈਟ ਕਨੈਕਸ਼ਨ ਦੇ ਨਾਲ ਲੈਸ ਨੇ ਇਸ ਨੂੰ ਅਸੀਂ 100% ਤੇ ਲੈ ਕੇ ਜਾਣਾ ਪੰਜਾਬ ਪਹਿਲਾ ਸੂਬਾ ਬਣੂਗਾ ਜਿੱਦੇ ਸਾਰੇ ਸਕੂਲਸ wifi ਨਾਲ ਕਨੈਕਟਡ ਹੋਣਗੇ ਐਦਾਂ ਹੀ ਪੰਜਾਬ ਦੇ 100% ਸਕੂਲਾਂ ਦੇ ਵਿੱਚ ਪੀਣ ਵਾਲਾ ਪਾਣੀ ਇਹ ਅਸੀਂ ਮੁਹੱਈਆ ਕਰਵਾਇਆ ਤੇ ਇਹ ਤਾਂ ਬੇਸਿਕ ਮਿਨੀਮਮ ਇਨਫਰਾਸਟ੍ਰਕਚਰ ਹੈ ਕਿ ਸਾਡਾ ਕੋਈ ਵੀ ਸਰਕਾਰੀ ਸਕੂਲ ਜਾਓਗੇ ਤੁਹਾਨੂੰ ਇਹ 4-5 ਪੈਰਾਮੀਟਰ ਉੱਥੇ ਜ਼ਰੂਰ ਮਿਲਣਗੇ ਐਕਸਲ ਕੀ ਦਿੱਤਾ ਐਸਐਲਏ ਕਰ ਦਿੱਤਾ ਕਿ ਅੱਜ ਇਸ ਸਾਲ 199 ਬੱਚੇ ਜੇਈ ਮੈਨਸ ਕਲੀਅਰ ਕਰਕੇ ਗਏ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਐਕਸਲੇ ਕਰ ਦਿੱਤਾ ਕਿ ਕੋਈ ਕਲਪਨਾ ਨਹੀਂ ਕਰ ਸਕਦਾ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਕਿਉਰਿਟੀ ਗਾਰਡ ਆ ਜਾਣਗੇ ਅੱਜ ਪੰਜਾਬ ਦਾ ਹਰ ਸੀਨੀਅਰ ਸੈਂਟਰੀ ਸਕੂਲ ਜਿਸ ਦੇ ਵਿੱਚ 500 ਤੋਂ ਵੱਧ ਬੱਚੇ ਉੱਥੇ ਦੋ ਦੋ ਸਕਿਉਰਿਟੀ ਗਾਰਡ ਸਾਬਕਾ ਫੌਜੀ ਜਿਹੜੇ ਐ ਐਕਸ ਆਰਮੀ men ਉਹ ਇਕੱਠੇ ਆਤਨੇ ਸਰਕਾਰੀ ਸਕੂਲਾਂ ਚ ਸਕਿਉਰਿਟੀ ਗਾਰਡ ਹਰ ਸੀਨੀਅਰ ਸੈਂਟਰੀ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਹਰ ਰੋ ਸਰਕਾਰੀ ਸਕੂਲ ਪੰਜਾਬ ਦਾ ਜਿਸ ਦੇ ਵਿੱਚ 100 ਤੋਂ ਵੱਧ ਬੱਚਾ ਪੜਦਾ ਹੈ ਉਸ ਨੂੰ 3000 ਰੁਪਏ ਘੱਟੋ-ਘੱਟ ਮਹੀਨੇ ਦੇ ਮਿਲਣ ਲੱਗੇ ਸਾਫ ਸਫਾਈ ਰੱਖਣ ਦੇ ਲਈ ਜੋ ਪਹਿਲਾਂ 1 ਰੁਪਿਆ ਨਹੀਂ ਮਿਲਦਾ ਸੀ ਚੌਂਕੀ ਦਾ ਇਸ ਤੋਂ ਇਲਾਵਾ ਕਦੀ ਤੁਸੀਂ ਸਰਕਾਰੀ ਸਕੂਲ ਦੀ ਬੱਸਾਂ ਨਹੀਂ ਦੇਖਿਆ ਹੋਣੀ ਐ ਪਰ ਹੁਣ ਪੰਜਾਬ ਦੇ ਵਿੱਚ 128 ਸਰਕਾਰੀ ਸਕੂਲ ਐ ਦੰਦੇ ਨੇ ਖਾਸ ਕਰਕੇ ਲੜਕੀਆਂ ਦੇ ਨੇ ਜਿਨ੍ਹਾਂ ਦੇ ਵਿੱਚੋਂ ਸਾਡੇ ਲਗਭਗ 10000 ਬੱਚੀਆਂ ਫ੍ਰੀ ਦੇ ਵਿੱਚ ਟਰਾਂਸਪੋਰਟ ਦੀ ਸਹੂਲਤ ਲੈ ਰਹੀਆਂ ਨੇ yellow color ਦੀ ਬੱਸੇ ਜਿਵੇਂ ਇੱਕ ਪ੍ਰਾਈਵੇਟ ਸਕੂਲ ਦੀਪ ਹੁੰਦੀਆਂ ਬੱਸਾਂ ਪੀਲੇ ਰੰਗ ਦੀਆਂ ਬੱਸਾਂ ਠੀਕ ਉਦਾਂ ਦੀਆਂ ਬੱਸਾਂ 200 ਤੋਂ ਵੱਧ ਬੱਸਾਂ ਪੰਜਾਬ ਦੇ ਵਿੱਚ ਹੁਣ ਚੱਲ ਰਹੀਆਂ ਨੇ ਅੱਜ ਲਗਭਗ 750 ਟੀਚਰਸ 750 ਟੀਚਰਸ ਸਕੂਲ ਹੈਡਸ ਚਾਹੇ ਪ੍ਰਿੰਸੀਪਲਸ ਹੋਣ ਚਾਹੇ ਹੈਡਮਾਸਟਰਸ ਹੋਣ ਚਾਹੇ ਹੈ ਟੀਚਰਸ ਹੋਣ ਚਾਹੇ ਬੀਪੀਓਜ਼ ਹੋਣ ਅੱਜ ਸਾਡੇ ਉਹ ਸਿੰਗਾਪੁਰ ਗਏ ਨੇ ਦੁਨੀਆ ਦੀ ਬੈਸਟ ਅਕੈਡਮੀਆਂ ਦੇ ਵਿੱਚ ਫਿਨਲੈਂਡ ਗਏ ਨੇ ਤੇ ਆਈ ਐਮ ਅਹਮਦਾਬਾਦ ਕੇ ਨੇ 750 টিচারস ਇਸ ਵাক্ত ਵੀ ਜਦੋਂ ਮੈਂ ਬੋਲ ਰਿਹਾ ਤਾਂ ਸਾਡੇ 72 ਟੀਚਰਸ ਆ ਗੈਟਿੰਗ ਟ੍ਰੇਨਡ ਇਨ ਫਿਨਲੈਂਡ ਇਸ ਵাক্ত ਵੀ ਤੇ ਅਗਲਾ ਬੈਚ ਫਿਰ ਸਿੰਗਾਪੁਰ ਲਈ ਤਿਆਰ ਹੈ ਅਹਮਦਾਬਾਦ ਲਈ ਤਿਆਰ ਹੈ ਮਈ ਦੇ ਵਿੱਚ ਸਾਡਾ ਇੱਕ ਹੋਰ ਬੈਚ ਫਿਨਲੈਂਡ ਜਾ ਰਿਹਾ ਇਸ ਤੋਂ ਇਲਾਵਾ ਅਸੀਂ ਆਪਣੇ ਬੱਚਿਆਂ ਦੇ ਲਈ ਬੱਚਿਆਂ ਨੂੰ ਇਸ ਰੋ ਲੈ ਕੇ ਗਏ ਆਪਣੇ ਬੱਚਿਆਂ ਨੂੰ ਦੇਸ਼ ਦੇ ਪ੍ਰੀਮੀਅਰ ਇੰਸਟੀਚੂਟਸ ਆਈਸਰ ਹੋ ਗਿਆ ਆਈਐਮਜ਼ ਹੋ ਗਿਆ ਆਈਆਈਟੀਜ਼ ਹੋ ਗਿਆ ਉੱਥੇ ਲੱਗੇਗੇ ਤਾਂ ਕਿ ਉਹ ਸੁਪਨੇ ਦੇਖਣਾ ਸਿੱਖਣ ਪਹਿਲੀ ਸਰਕਾਰ ਰੀਸੈਂਟਲੀ ਅਸੀਂ ਪੰਜਾਬ ਦਾ ਹਰ ਉਹ ਬੱਚਾ ਜੋ 12ਵੀਂ ਜਮਾਤ ਇਸ ਵਕਤ ਬੋਰਡ ਦੇ ਇਮਤਿਹਾਨ ਦੇ ਰਿਹਾ ਉਸ ਨੂੰ ਇੱਕ ਇੱਕ ਬੱਚੇ ਨੂੰ ਪੁੱਛਿਆ ਵੀ ਤੇਰਾ ਅਗਲਾ ਪਲਾਨ ਕੀ ਹੈ 12ਵੀਂ ਤੋਂ ਬਾਅਦ ਕੀ ਸੋਚਿਆ ਆਪਣਾ ਕੰਮ ਕਰਨ ਦੇ ਬਾਰੇ ਸੋਚਿਆ ਨੌਕਰੀ ਕਰਨ ਬਾਰੇ ਸੋਚਿਆ ਗ੍ਰੈਜੂਏਸ਼ਨ ਕਰਨੀ ਹੈ ਤਾਂ ਗ੍ਰੈਜੂਏਸ਼ਨ ਕਿੱਥੋਂ ਕਰਨੀ ਹੈ ਪੰਜਾਬ ਚੋਂ ਕਰਨੀ ਹੈ ਪੰਜਾਬ ਤੋਂ ਬਾਹਰ ਕਿਸੇ ਹੋਰ ਸੂਬੇ ਤੋਂ ਕਰਨੀ ਹੈ ਜਾਂ ਫਿਰ ਦੇਸ਼ ਤੋਂ ਬਾਹਰ ਕਰਨੀ ਹੈ ਇੱਕ ਇੱਕ ਬੱਚੇ ਤੋਂ ਬੱਚੇ ਹੈ 1,60,000 ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚੋਂ ਜਿਹੜਾ ਇਮਤਿਹਾਨ ਲਿਖ ਰਹੇ ਨੇ ਉਹਨਾਂ ਦੇ ਵਿੱਚੋਂ 1,35,000 ਦਾ ਜਿਹੜਾ ਰਿਪਲਾਈ ਆ ਕੇ ਉਸ ਦੀ ਸੈਗਰੀਗੇਸ਼ਨ ਕਰਕੇ ਉਹਨਾਂ ਬੱਚਿਆਂ ਨੂੰ ਜੋ ਮਦਦ ਕਰ ਸਕਦੇ ਸੀ ਤੇ ਸਾਨੂੰ ਜਿਵੇਂ ਉਹਦੇ ਵਿੱਚੋਂ 20% ਬੱਚੇ ਜਿਹੜੇ ਆ ਉਹ ਯਾ ਆਰਮ ਫੋਰਸਸ ਯਾ ਪੰਜਾਬ ਪੁਲਿਸ ਜਾਣਾ ਚਾਹੁੰਦੇ ਆ। ਅਹ ਹੁਣ ਅਸੀਂ ਪੁਲਿਸ ਨਾਲ ਗੱਲਬਾਤ ਕਰ ਰਹੇ ਹਾਂ ਕਿ ਇਹ ਨਾ ਬੱਚਿਆਂ ਦੀ ਹੁਣੀ ਤੋਂ ਕਿਵੇਂ ਆਪਾਂ ਟ੍ਰੇਨਿੰਗ ਕਰ ਸਕਦੇ ਆਂ ਤਾਂ ਕਿ ਬੱਚਾ ਜੋ ਸੁਪਨਾ ਦੇਖ ਰਿਹਾ ਉਸ ਦੀ ਅਸੀਂ ਮਦਦ ਕਰ ਸਕੀਏ। ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਅਸੀਂ انرੋਲਮੈਂਟ ਡਰਾਈਵ ਕਰ ਰਹੇ ਹਾਂ। ਇਸ ਸਾਲ ਅੱਜ ਸਾਡੇ ਪੰਜਾਬ ਦੇ ਹਰ ਇੱਕ ਵਿਧਾਨ ਸਭਾ ਹਲਕੇ ਤੋਂ ਇਸ ਮੁਹਿੰਮ ਦਾ ਆਗਾਜ਼ ਹੋ ਰਿਹਾ ਹੈ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰੂੰਗਾ ਜਿੱਥੇ ਇਹ ਸਾਡੇ ਟੀਚਰਸ ਦਾ ਕੰਮ ਹੈ ਹੀ ਹੈ ਪਰ ਇਸ ਦੇ ਵਿੱਚ ਸੋਸਾਇਟੀ ਦਾ ਮੀਡੀਆ ਦਾ ਵੀ ਬਹੁਤ ਵੱਡਾ ਰੋਲ ਹੈ ਇੱਕ ਸਟਿਗਮਾ ਇੱਕ ਇਮੇਜ ਚਾਹੇ ਜੇ ਨਾ ਮਰਜੀ ਵਾਧਿਆ ਸਰਕਾਰੀ ਸਕੂਲ ਬਣਾ ਲਓ ਪਰ ਇੱਕ ਇਦਾਂ ਦੀ ਕੀਮੇਜ ਕ੍ਰੀਏਟ ਕਰ ਦਿੱਤੀ ਜਾਂਦੀ ਹੈ ਕਿ ਅੱਛਾ ਸਰਕਾਰੀ ਸਕੂਲਾਂ ਵਿੱਚ ਤਾਂ ਕੁਝ ਹੈ ਹੀ ਨਹੀਂ ਪਰ ਮੈਂ ਤੁਹਾਨੂੰ ਯਕੀਨ ਮੰਨਣਾ ਮੇਰੇ ਨਾਲ ਚੱਲ ਕੇ ਦੇਖੋ ਸਾਡੇ ਕੋਲ ਇੰਨੇ ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਹਨ ਇਸ ਕਰਕੇ ਜਿਹੜੇ ਸਕੂਲ ਆਫ ਐਮਿਨੈਂਸ ਬਣਿਆ ਹੁੰਦਾ 인ਫਰਾਸਟ੍ਰਕਚਰ ਸਾਡੇ ਕੋਲ ਇੰਨੇ ਸ਼ਾਨਦਾਰ ਵਿਦਿਆਪਕ ਨੇ ਦੇ ਆਰ ਵੈਲ ਕੁਆਲੀਫਾਈਡ ਦੇ ਆਰ बिकॉज ऑफ ਮੈਰਿਟ ਤੋਂ ਆਇਨੇ ਇਮਤਿਹਾਨ ਲੇ ਕੇ ਆਏ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਕੁਆਲਿਟੀ ਨਹੀਂ ਹੈ ਸਾਡੇ ਲੈਕਚਰ ਸਾਡੇ ਮਾਸਟਰ ਕਾਰਡ ਸਾਡੇ ਪ੍ਰਾਇਮਰੀ ਟੀਚਰ ਸਾਡੀ ਟੀਟੀ ਸਾਡੇ ਪ੍ਰਿੰਸੀਪल्स दे ਆ ਪਾਰ ਐਕਸਲੈਂਸ ਪਰ ਸਿਰਫ ਇਸ ਕਰਕੇ ਕਿ ਹਾਂ ਇੱਕ ਸਿਗਮਾ ਸੀ ਹੁਣ ਬਹੁਤ ਬਹੁਤ ਸੁਧਾਰ ਹੋ ਰਿਹਾ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਆਓ ਜਿਹੜਾ ਮਾਤਾ ਪਿਤਾ ਸਮਰੱਥ ਹੈ ਜੋ ਆਪਣੇ ਬੱਚੇ ਨੂੰ ਸ਼ਹਿਰ ਦੇ ਸਭ ਤੋਂ ਮਹਿੰਗੇ ਸਕੂਲ 'ਚ ਪੜਾਉਣਾ ਚਾਹੁੰਦਾ ਹੈ ਤੇ ਉਹ ਸਮਰੱਥ ਹੈ ਪੜਾਵੇ ਪ੍ਰਾਈਵੇਟ ਸਕੂਲਾਂ ਨਾਲ ਕੋਈ ਦੁਸ਼ਮਣੀ ਨਹੀਂ ਪਰ ਹਾਂ ਗਰੀਬ ਦਾ ਬੱਚਾ ਉਹ ਇਸ ਕਰਕੇ ਸਾਇੰਟਿਸਟ ਬਣਨ ਤੋਂ ਨਾ ਰਹਿ ਜਾਵੇ ਉਹ ਇਸ ਕਰਕੇ ਵਕੀਲ ਬਣਨ ਤੋਂ ਨਾ ਰਹਿ ਜਾਵੇ ਉਹ ਇਸ ਕਰਕੇ ਡਾਕਟਰ ਬਣਨ ਤੋਂ ਨਾ ਰਹਿ ਜਾਵੇ ਕਿਉਂਕਿ ਉਸ ਨੂੰ ਵਧੀਆ ਸਕੂਲ ਨਹੀਂ ਮਿਲਿਆ ਇਹ ਨਹੀਂ ਹੋਣਾ ਚਾਹੀਦਾ ਇਹ ਜ਼ਿੰਮੇਵਾਰੀ ਸਾਡੀ ਹੈ ਤਾਂ ਅਸੀਂ ਆਪਣੇ ਸਰਕਾਰੀ ਸਕੂਲਾਂ ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ ਬੜੀ ਖੁਸ਼ੀ ਅਜ ਮੋਹਾਲੀ ਦੇ ਫੀਸ ਟੂ ਦੇ ਸਕੂਲ ਦੇ ਵਿੱਚੋਂ ਗਵਰਨਮੈਂਟ ਐਲੀਮੈਂਟਰੀ ਸਕੂਲ ਤੇ ਗਵਰਨਮੈਂਟ ਮਿਡਲ ਸਕੂਲ ਦੇ ਵਿੱਚੋਂ ਅਸੀਂ ਅੱਜ ਇਸ ਮਹੀਨੇ ਦੀ ਆਗਾਜ਼ ਕਰ ਰਹੇ ਹਾਂ ਤੇ ਮੈਂ ਇਸੀ ਮੰਚ ਤੋਂ ਆਪਣੇ ਸਾਰੇ ਕਿਉਂਕਿ ਸਭ ਤੋਂ ਵੱਡੀ ਆਰਮੀ ਇਨ ਟਰਮਸ ਆਫ ਹਿਊਮਨ ਰਿਸੋਰਸ ਸਾਡੇ ਕੋਲ ਲਗਭਗ 1 ਲੱਖ ਤੋਂ ਉੱਤੇ ਟੀਚਰਸ ਨੇ ਅਗਰ ਆਪਾਂ ਮੀਟੇ ਮੀਰ ਵਰਕਰਸ ਬਾਕੀ ਸਾਰਾ სპੋਰਟਿੰਗ ਸਟਾਫ ਮਨਾਲੀਏ ਤਾਂ 1.5 ਲੱਖ ਤੋਂ ਵੱਡੀ ਫੌਜ ਸਾਡੇ ਇਸ ਪਰਿਵਾਰ ਦੇ ਵਿੱਚ ਅਸੀਂ ਇਸ ਵਾਰੀ ਆਪਣੇ ਸਾਰੇ ਰਿਕਾਰਡ ਤੋੜਨੇ ਨੇ ਤੇ ਵੱਤੂ ਵੱਤ ਬੱਚਿਆਂ ਨੂੰ ਆਪਣੇ ਸਰਕਾਰੀ ਸਕੂਲਾਂ ਤੱਕ ਲੈ ਕੇ ਆਣਾ ਤੇ ਇਹਨਾਂ ਨੂੰ ਕੁਆਲਿਟੀ এডੂਕੇਸ਼ਨ ਦੇਣੀ ਹੈ ਕੁਆਲਿਟੀ ਇਨਫਰਾਸਟ੍ਰਕਚਰ ਦੇ ਨਾਲ ਕੁਆਲਿਟੀ এডੂਕੇਸ਼ਨ ਦੇਣੀ ਹੈ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਮੈਂ ਮੋਹਾਲੀ ਦੇ ਸਾਰੇ ਹੀ মিডিਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਉਹ ਉਹ ਵੀ ਇੱਥੇ ਪਹੁੰਚੇ ਸ ਇਵੈਂਟ ਨੂੰ ਕਵਰ ਕਰਨ ਦੇ ਲਈ ਬਹੁਤ-ਬਹੁਤ ਧੰਨਵਾਦ ਆਪ ਸਭ ਦਾ ਥੈਂਕ ਯੂ